ਜੀ ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਭਰਾਵੋ। ਮੈਨੂੰ ਬਹੁਤ ਕਿਸਾਨ ਭਰਾ ਪੁੱਛਦੇ ਨੇ ਕਿ Amistar Top ਜ਼ਿਆਦਾ ਵਧੀਆ fungicide ਹੈ ਜਾਂ ਬਾਇਰ ਕੰਪਨੀ ਦਾ Nativo ਜ਼ਿਆਦਾ ਵਧੀਆ fungicide ਹੈ। ਇਹ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕਿਹੜਾ fungicide ਜ਼ਿਆਦਾ ਵਧੀਆ ਹੈ, ਕਿਹਦਾ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ, ਕਿਹਦੀ ਕਿੰਨੀ Dose ਹੈ ਤੇ ਕਿਹਦਾ ਕਿੰਨਾ ਰੇਟ ਹੈ ਤੇ ਮਾਰਕੀਟ 'ਚ ਸਹੀ ਰੇਟ ਕੀ ਹੈ, ਤਾਂ ਕਿ ਆਪਾਂ ਡੁਪਲੀਕੇਸੀ ਤੋਂ ਬਚ ਸਕੀਏ। ਇਹ ਸਾਰੀਆਂ ਗੱਲਾਂ ਆਪਾਂ ਅੱਜ ਦੀ ਵੀਡੀਓ 'ਚ ਕਰਨੀਆਂ, ਤਾਂ ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਿਓ ਤੁਹਾਡਾ ਵੀ ਕੋਈ ਸਵਾਲ ਹੋਇਆ ਜੀ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਬਾਇਰ ਕੰਪਨੀ ਦੀ Nativo ਦੇ ਬਾਰੇ। ਇੱਕ ਬਹੁਤ ਹੀ ਵਧੀਆ ਬ੍ਰਾਂਡ ਹੈ, ਬਹੁਤ ਹੀ ਜਾਣਿਆ ਮੰਨਿਆ ਬ੍ਰਾਂਡ ਹੈ। ਗੱਲ ਕਰੀਏ ਆਪਾਂ ਨੂੰ ਇਹਦੇ ਵਿੱਚ ਟੈਕਨੀਕਲ ਕਿਹੜੇ ਦੇਖਣ ਨੂੰ ਮਿਲਦੇ ਨੇ। ਸਭ ਤੋਂ ਪਹਿਲਾਂ ਤਾਂ ਆ ਗਿਆ ਟੈਬੂਕੋਨਾਜ਼ੋਲ, ਜਿਹੜਾ ਪੰਜਾਹ ਪਰਸੈਂਟ ਦੇਖਣ ਨੂੰ ਮਿਲਦਾ ਹੈ, ਤੇ ਦੂਜਾ ਜਿਹੜਾ ਟੈਕਨੀਕਲ ਆ ਉਹ ਹੈਗਾ ਟਰਾਈਫਲੋਕਸਸਟ੍ਰੋਬਿਨ, ਜਿਹੜਾ ਆਪਾਂ ਨੂੰ ਪੱਚੀ ਪਰਸੈਂਟ ਦੇਖਣ ਨੂੰ ਮਿਲਦਾ Nativo ਦੇ ਵਿੱਚ। ਹਾਂਜੀ, ਤਾਂ ਗੱਲ ਕਰੀਏ ਕੈਮਿਸਟਰੀ ਦੀ, ਜਿਹੜਾ ਆਪਣਾ ਟਰਾਈਫਲੋਕਸਸਟ੍ਰੋਬਿਨ ਹੈ ਉਹ ਗਰੁੱਪ ਗਿਆਰਾਂ ਦਾ fungicide ਹੈ ਤੇ ਜਿਹੜਾ ਆਪਣਾ ਟੈਬੂਕੋਨਾਜ਼ੋਲ ਹੈ ਇਹ ਗਰੁੱਪ ਤਿੰਨ ਦਾ fungicide ਹੈ। ਗਰੁੱਪ ਨੂੰ ਜੇ ਤੁਸੀਂ ਨਹੀਂ ਜਾਣਦੇ ਤਾਂ ਜਿੰਨਾ ਲੋਅਰ ਹੁੰਦਾ ਜਾਊ ਨੰਬਰ, ਓਨਾ ਜ਼ਿਆਦਾ ਹਾਇਰ ਤੇ ਓਨਾ ਜ਼ਿਆਦਾ ਵਧੀਆ ਗ੍ਰੇਡ ਦਾ ਗਰੁੱਪ ਉਹ ਮੰਨਿਆ ਜਾਂਦਾ। ਹਾਂਜੀ, ਤਾਂ ਇੱਦਾਂ ਹੀ ਜੇ ਗੱਲ ਕਰੀਏ ਆਪਾਂ ਹੁਣ Amistar Top ਦੇ ਬਾਰੇ, ਜਿਹੜੀ Syngenta ਵੱਲੋਂ ਬਣਾਈ ਗਈ ਹੈ, ਇਹਦੇ ਵਿੱਚ ਆਪਾਂ ਨੂੰ ਦੋ ਟੈਕਨੀਕਲ ਦੇਖਣ ਨੂੰ ਮਿਲਦੇ ਨੇ। ਸਭ ਤੋਂ ਪਹਿਲਾਂ ਜਿਹੜਾ ਅਜ਼ੋਕਸੀਸਟ੍ਰੋਬਿਨ ਤੇ ਦੂਜਾ ਟੈਕਨੀਕਲ ਹੈ ਜਿਹੜਾ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਉਹ ਹੈਗਾ ਡਾਈਫੈਨਕਾਜ਼ੋਲ। Amistar Top 'ਚ ਜੇ ਗੱਲ ਕਰੀਏ, ਜਿਹੜਾ ਆਪਾਂ ਨੂੰ ਡਾਈਫੈਨਕਾਜ਼ੋਲ ਮਿਲਦਾ ਹੈ ਇਹ ਜ਼ੋਲ ਗਰੁੱਪ ਦਾ fungicide ਹੈ ਤੇ ਜਿਹੜਾ ਜ਼ੋਲ ਗਰੁੱਪ ਹੈ ਗਰੁੱਪ ਤਿੰਨ ਦੇ ਵਿੱਚ ਆਉਂਦਾ, ਤਾਂ ਇਹ ਥੋੜ੍ਹਾ ਇਹਦੇ ਵਿੱਚ ਹਾਰਡ fungicide ਹੈ, ਮਤਲਬ ਇਹ ਜ਼ਿਆਦਾ ਸਟਰੋਂਗ ਹੈ ਇਹਦੇ ਵਿੱਚ। ਤੇ ਦੂਜਾ ਜੇ ਆਪਾਂ ਗੱਲ ਕਰੀਏ, ਜਿਹੜਾ ਆਪਣਾ ਅਜ਼ੋਕਸੀਸਟ੍ਰੋਬਿਨ ਹੈ ਸਟ੍ਰੋਬਿਨ ਗਰੁੱਪ ਦੇ ਵਿੱਚ ਆਉਂਦਾ ਤੇ ਜਿਹੜਾ ਸਟ੍ਰੋਬਿਨ ਗਰੁੱਪ ਆ ਉਹ ਕੈਮਿਸਟਰੀ ਦੇ ਵਿੱਚ ਗਿਆਰਾਂ ਨੰਬਰ ਦੇ ਵਿੱਚ ਆਉਂਦਾ, ਮਤਲਬ ਗਿਆਰ੍ਹਵੇਂ ਗ੍ਰੇਡ 'ਤੇ ਆਉਂਦਾ ਜਿਹੜਾ ਅਜ਼ੋਕਸੀਸਟ੍ਰੋਬਿਨ ਆਪਾਂ ਨੂੰ Amistar Top ਦੇ ਵਿੱਚ ਦੇਖਣ ਨੂੰ ਮਿਲਦਾ। ਇੱਥੇ ਜੇ ਆਪਾਂ ਇਹਨੂੰ ਕੰਪੇਅਰ ਕਰੀਏ, ਜਿਹੜਾ ਆਪਾਂ ਨੂੰ Amistar Top ਦੇ ਵਿੱਚ ਅਜ਼ੋਕਸੀਸਟ੍ਰੋਬਿਨ ਮਿਲਦਾ ਉਹ Nativo ਦੇ ਵਿੱਚ ਮਿਲਣ ਵਾਲੇ ਟਰਾਈਫਲੋਕਸੀਸਟ੍ਰੋਬਿਨ ਹੈ ਜਿਹੜਾ ਉਸ ਦੇ ਨਾਲੋਂ ਕਾਫੀ ਜ਼ਿਆਦਾ ਹਾਇਰ ਗ੍ਰੇਡ ਦਾ ਤੇ ਉਸ ਤੋਂ ਕਾਫੀ ਜ਼ਿਆਦਾ ਰਿਜ਼ਲਟ ਇਹਦੇ ਵਧੀਆ ਨੇ। ਤੇ ਇੱਥੇ ਆਪਾਂ ਗੱਲ ਕਰੀਏ, ਜਿਹੜਾ ਆਪਾਂ ਨੂੰ ਟੈਬੂਕੋਨਾਜ਼ੋਲ Nativo ਦੇ ਵਿੱਚ ਪੰਜਾਹ ਪਰਸੈਂਟ ਦੇਖਣ ਨੂੰ ਮਿਲਦਾ ਉਹ Amistar Top ਦੇ ਵਿੱਚ ਮਿਲਣ ਵਾਲੀ ਡਾਈਫੈਨਕਾਜ਼ੋਲ ਨਾਲੋਂ ਬਹੁਤ ਜ਼ਿਆਦਾ ਹਾਇਰ ਗ੍ਰੇਡ ਦਾ ਤੇ ਇਹਦੇ ਰਿਜ਼ਲਟ ਉਹਦੇ ਨਾਲੋਂ ਬਹੁਤ ਜ਼ਿਆਦਾ ਉੱਚੇ ਨੇ। ਓਵਰਆਲ ਜੇ ਆਪਾਂ ਗੱਲ ਕਰੀਏ, ਜਿਹੜੇ ਆਪਾਂ ਨੂੰ ਸਾਲਟ Nativo ਦੇ ਵਿੱਚ ਮਿਲਦੇ ਨੇ ਉਹ Amistar Top ਨਾਲੋਂ ਕਾਫੀ ਜ਼ਿਆਦਾ ਹਾਇਰ ਗ੍ਰੇਡ ਦੇ ਨੇ ਤੇ ਕਾਫੀ ਜ਼ਿਆਦਾ ਸਟਰੋਂਗ ਨੇ। ਪਰ ਗੱਲ ਕਰੀਏ ਕਿ ਆਪਾਂ ਨੂੰ ਕਿਹੜੀ ਦਾ ਇਸਤੇਮਾਲ ਕਰਨਾ ਚਾਹੀਦਾ, ਕਿਹੜੀ ਦਾ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ, ਇਹ ਗੱਲ ਕਰਨੇ ਤੋਂ ਪਹਿਲਾਂ ਆਪਾਂ ਦੋਨੇ ਪ੍ਰੋਡਕਟਾਂ ਦੀ Dose ਦੀ ਗੱਲ ਕਰ ਲਈਏ ਤਾਂ ਜਿਹੜੀ ਬਾਇਰ ਕੰਪਨੀ ਦੀ Nativo ਹੈ ਇਹਦੀ Dose ਆਪਾਂ ਨੂੰ ਇੱਕ ਸੌ ਬਿਆਲੀ ਗ੍ਰਾਮ ਜਾਂ ਇੱਕ ਸੌ ਪੰਜਾਹ ਗ੍ਰਾਮ ਪਰ ਏਕੜ ਦੀ ਇਸਤੇਮਾਲ ਕਰਨੀ ਚਾਹੀਦੀ ਹੈ। ਤੇ ਉਹੀ ਜੇ ਆਪਾਂ ਗੱਲ ਕਰੀਏ Amistar Top ਦੀ ਤਾਂ ਉਹਦੀ ਜਿਹੜੀ Dose ਆਪਾਂ ਨੂੰ ਦੋ ਸੌ ਗ੍ਰਾਮ ਪਰ ਏਕੜ ਦੇ ਹਿਸਾਬ ਨਾਲ ਕਰਨੀ ਚਾਹੀਦੀ ਹੈ। ਦੋ ਸੌ ਲੀਟਰ ਪਾਣੀ ਘੱਟੋ ਘੱਟ ਜੇ ਆਪਾਂ ਦੋ ਸੌ ਲੀਟਰ ਪਾਣੀ ਲਾਵਾਂਗੇ ਤਾਂ ਰਿਜ਼ਲਟ ਬਹੁਤ ਜ਼ਿਆਦਾ ਸ਼ਾਨਦਾਰ ਆਉਂਦੇ ਆ, ਨਹੀਂ ਜ਼ਿਆਦਾਤਰ ਕਿਸਾਨ ਭਰਾ ਡੇਢ ਸੌ ਲੀਟਰ ਪਾਣੀ ਹੀ ਲਾਉਂਦੇ ਨੇ।
ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹਦਾ ਆਪਾਂ ਨੂੰ ਇਸਤੇਮਾਲ ਕਰਨਾ ਚਾਹੀਦਾ। ਓਵਰਆਲ ਜੇ ਦੇਖੀਏ ਆਪਾਂ, Nativo ਇੱਕ ਬਹੁਤ ਹੀ ਵਧੀਆ ਪ੍ਰੋਡਕਟ ਆ, ਪਰ ਜਿਵੇਂ ਕਿ ਤੁਹਾਨੂੰ ਪਤਾ, ਜਿਹੜਾ ਪ੍ਰੋਡਕਟ ਬਹੁਤ ਜ਼ਿਆਦਾ ਮਸ਼ਹੂਰ ਹੁੰਦਾ ਉਹਦੀ ਡੁਪਲੀਕੇਸੀ ਵੀ ਉਨੀ ਜ਼ਿਆਦਾ ਹੁੰਦੀ ਹੈ ਅਤੇ ਬਾਇਰ ਦੀ ਡੁਪਲੀਕੇਸੀ ਮਾਰਕੀਟ ਦੇ ਵਿੱਚ ਆਲਰੇਡੀ ਬਹੁਤ ਜ਼ਿਆਦਾ ਹੈ। ਜੇ ਤਾਂ ਤੁਹਾਨੂੰ ਓਰੀਜਨਲ ਬਾਇਰ ਦਾ ਪ੍ਰੋਡਕਟ ਮਿਲਦਾ, ਫਿਰ ਤਾਂ ਤੁਸੀਂ ਬਾਇਰ ਦੀ Nativo ਵੱਲ ਜਾਓ, ਨਹੀਂ ਫਿਰ ਆਪਾਂ ਨੂੰ ਪਤਾ ਕਿ ਆਪਾਂ ਨੂੰ ਸਿੰਜੈਂਟਾ ਦੀ amistar top ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ ਅਤੇ ਹਰ ਦੁਕਾਨਦਾਰ ਰੱਖਦਾ ਵੀ ਹੈ, ਕਿਉਂਕਿ ਇਸ ਦੇ ਵਿੱਚ ਡੁਪਲੀਕੇਸੀ ਬਹੁਤ ਘੱਟ ਹੈ, ਤਾਂ ਫਿਰ ਤੁਸੀਂ amistar top ਦਾ ਇਸਤੇਮਾਲ ਕਰੋ। ਪਰ ਜੇ ਤੁਹਾਨੂੰ ਓਰੀਜਨਲ ਮਿਲਦੀ ਹੈ, ਵਧੀਆ ਡੀਲਰ ਤੋਂ ਲਓਗੇ, ਤਾਂ ਤੁਹਾਨੂੰ Nativo ਦਾ ਇਸਤੇਮਾਲ ਕਰਨਾ ਚਾਹੀਦਾ। ਨਹੀਂ ਫਿਰ ਜਿਹੜਾ amistar top ਹੈ ਉਹ ਆਪਣੇ ਕਿਸਾਨ ਭਰਾਵਾਂ ਲਈ ਸਭ ਤੋਂ ਵਧੀਆ ਚੋਇਸ ਬਣ ਜਾਂਦੀ ਹੈ, ਕਿਉਂਕਿ ਇਹ 'ਚ ਆਪਾਂ ਨੂੰ ਦੇਖਣਾ ਨਹੀਂ ਪੈਂਦਾ ਕਿ ਡੁਪਲੀਕੇਸੀ ਆਊਗੀ ਜਾਂ ਨਹੀਂ, ਕਿਉਂਕਿ ਸਿੰਜੈਂਟਾ ਦੇ ਵਿੱਚ ਬਹੁਤ ਹੀ ਘੱਟ ਡੁਪਲੀਕੇਸੀ ਓਵਰਆਲ ਜੇ ਅਸੀਂ ਦੇਖੀਏ, ਕਿਉਂਕਿ ਅਸੀਂ ਮਾਰਕੀਟ 'ਚ ਬੈਠੇ ਹਾਂ, ਅਸੀਂ ਇਹ ਸਾਰਾ ਕੁਝ ਐਨਾਲਾਈਜ਼ ਕੀਤਾ ਹੋਇਆ।